ਆਈ ਨਹੀਂ ਹੋਣਾ, ਫੜ ਲਵਾਂਗੇ ਕਾਬੂ। ਹੈ ਬਸ ਠੀਕ ਆ। ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ ਜੀ? ਤੇ ਦੋਸਤੋ ਇੱਧਰ ਦੂਜੇ farm ਵਿੱਚ ਆਇਆ ਸੀਗਾ ਬਾਹਰ, ਤੇ ਇੱਥੇ ਆਪਾਂ ਨੇ ਕੱਲ ਨੂੰ ਬੱਚੇ ਛੱਡਣੇ ਆ, ਬਸ ਉਹਦੀ ਅੱਜ ਆਪਾਂ ਨੇ ਤਿਆਰੀ ਕਰਨੀ ਆ। ਜਿਹੜੀ ਆਪਾਂ ਨੇ ਕੱਲ ਵੀਡੀਓ ਅਪਲੋਡ ਕਰੀ ਸੀਗੀ ਬੱਚੇ ਵਾਲੀ, ਫ੍ਰੀ ਵਾਲੀ, ਉਹ ਇੱਕ ਵੀਰ ਆ ਕੇ ਲੈ ਗਿਆ ਸੀਗਾ, ਉਹਨੂੰ ਆਪਾਂ ਨੇ ਸਾਰੇ ਬੱਚੇ ਦੇ ਦਿੱਤੇ ਸੀਗੇ ਜਿੰਨੇ ਵੀ ਨਿਕਲੇ ਸੀਗੇ। ਤੇ ਉਸ ਤੋਂ ਬਾਅਦ ਅੱਜ ਫਿਰ ਹੋਰ ਬੱਚੇ ਨਿਕਲਣ ਲੱਗ ਗਏ, ਉਹ ਦੇਖਦੇ ਆ ਜੇ ਕੱਲ ਉੱਧਰ ਖਾਲੀ ਹੋ ਗਿਆ ਫਿਰ ਆਪਾਂ ਉੱਥੇ ਹੀ ਛੱਡਾਂਗੇ। ਹੁਣ ਇੱਕ ਤਾਂ ਰਹਿੰਦਾ ਬਈ ਇੱਧਰ ਕਾਗਜ਼ ਲਾਉਣੇ ਵਾਲਾ, ਇਹ ਲਾਉਣਾ ਕਿਉਂਕਿ ਜਿਹੜਾ ਮੀਂਹ ਦਾ ਪਾਣੀ ਆ ਉਹ ਅੰਦਰ ਨਾ ਆਵੇ। ਤੇ ਇਸ ਸਾਈਡ ਵੀ ਰਹਿੰਦਾ ਤੀਹ ਫੁੱਟ ਇਸ ਸਾਈਡ ਲੱਗਣਾ, ਉਹ ਆਪਾਂ ਹੁਣ ਲਾਉਣੇ ਆ। ਕਾਗਜ਼ ਆਹ ਪਿਆ, ਇੱਕ ਮੁਰਗੀ ਨੇ ਅੱਜ ਆਂਡਾ ਫੇਰ ਦੇ ਦਿੱਤਾ, ਇੱਕੋ ਅੱਜ ਇੱਕ ਮੁਰਗੀ ਨੇ ਦਿੱਤਾ। ਜਿਹੜੀਆਂ ਇਹ ਮੁਰਗੀਆਂ ਇਹ ਆਪਾਂ ਨੇ ਦੂਜੇ farm 'ਤੇ ਛੱਡਣੀਆਂ, ਉਰੇ ਤਾਂ ਹੁਣ ਫਿਰ ਕੱਲ੍ਹ ਨੂੰ ਬੱਚੇ ਆ ਜਾਣੇ ਆ। ਆਪਣੇ ਦੂਜੇ ਮੁਰਗੀਆਂ ਸੀਗੀਆਂ ਆਂਡੇ ਵਾਲੀਆਂ, ਉਹ ਆਪਾਂ ਨੇ ਸੇਲ ਕਰਤੀਆਂ, ਉੱਥੇ ਸਿਰਫ ਪੰਜ ਮੁਰਗੀਆਂ ਰਹਿ ਗਈਆਂ। ਉਹਨਾਂ ਵਿੱਚੋਂ ਦੋ ਮੁਰਗੀਆਂ ਆਪਾਂ ਨੇ ਰੱਖਣੀਆਂ, ਜਿਹੜੀ ਤਿੰਨ ਹੈਗੀਆਂ ਉਹ ਸੇਲ ਕਰ ਦੇਣੀਆਂ। ਮੁਰਗੇ ਉੱਥੇ ਚਾਰ ਰਹਿ ਗਏ, ਦੋ ਮੁਰਗੇ ਇਹ ਆ, ਆਪਾਂ ਨੇ ਇੱਕ murga ਰੱਖਣਾ, ਬਾਕੀ ਮੁਰਗੇ ਵੀ ਸੇਲ ਕਰ ਦੇਣੇ ਆ, ਪੰਜ ਮੁਰਗੇ ਸੇਲ ਕਰ ਦੇਣੇ ਆ। ਕਾਗਜ਼ ਲਾਉਣ ਤੋਂ ਬਾਅਦ ਆਪਾਂ ਨੇ ਫਿਰ ਇੱਥੇ ਡਰਿੰਕਰ ਲਾਉਣੇ ਆ, ਇੱਕ ਡਰਿੰਕਰ ਲੱਗਿਆ ਹੋਇਆ, ਦੋ ਡਰਿੰਕਰ ਹੋਰ ਲਾ ਦੇਣੇ ਆ। ਫੀਡਰ ਰਹਿੰਦੇ ਆ, ਫੀਡਰ ਕੱਲ੍ਹ ਨੂੰ ਲਾਵਾਂਗੇ ਜਦੋਂ ਜਾਨਵਰ ਆਪਾਂ ਛੱਡਾਂਗੇ। ਅੱਜ ਬਸ ਇੰਨਾ ਕਿ ਉਰੇ ਕੰਮ ਕਰਨਾ। ਇੱਕ ਥੱਲੇ ਕਲੀ ਵਿਛਾਉਣੀ ਆ, ਕਿਉਂਕਿ ਉਰੇ ਪਹਿਲਾਂ ਆਪਾਂ ਨੇ ਜਾਨਵਰ ਛੱਡੇ ਹੋਏ ਸੀਗੇ ਉਹ ਵਾਲੇ, ਤੇ ਕਲੀ ਵਿਛਾ ਦਾਂਗੇ। ਕਲੀ ਮੈਂ ਲਿਆਇਆ ਸੀਗਾ, ਆਹ ਚੂਨਾ ਲਿਆ ਸੀਗਾ ਦਸ ਕਿੱਲੋ, ਇਹ ਆਪਾਂ ਨੇ ਵਿਛਾ ਦੇਣਾ ਆਹ ਥੈਲੇ 'ਚ ਆਪਾਂ। ਅੱਜ ਮੌਸਮ ਵੀ ਵਧੀਆ, ਧੁੱਪਾਂ ਨਿਕਲੀ ਹੋਈ ਆ। ਆ ਦੇਖੋ ਹਵਾ ਚੱਲ ਰਹੀ ਅੱਜ। ਮੈਂ ਜਿਹੜੇ ਪੜਦੇ ਸੀਗੇ ਇਹ ਵੀ ਉੱਪਰ ਮੈਂ ਚੱਕਦੇ ਸੀਗੇ, ਮੈਂ ਕਿਹਾ ਹਵਾ ਲੱਗ ਜੂਗੀ। ਤੇ ਇੱਧਰ ਥੋੜਾ ਜਿਹਾ ਗਿੱਲਾ ਜਿਹਾ ਹੋਇਆ ਵਾ ਸੀਗਾ, ਉਹ ਵੀ ਮੈਂ ਕਿਹਾ ਸੁੱਕ ਜੂਗਾ। ਤੇ ਛਿਲਕਾ ਪਾਉਣਾ ਇੱਧਰ ਵੀ ਪਾਵਾਂਗੇ ਲਿਆ ਕੇ। ਇਹ ਵੀ ਥੋੜਾ ਜਿਹਾ ਹਲੇ ਗਿੱਲਾ ਹੈ ਕਿਉਂਕਿ ਪਾਣੀ ਲਾਇਆ ਹੋਇਆ ਸੀਗਾ ਵੀ ਮਿੱਟੀ ਦਬ ਜਾਵੇ। ਦੋ ਚਾਰ ਦਿਨ ਇਦਾਂ ਧੁੱਪਾਂ ਨਿਕਲਦੀ ਰਹੀ ਫਿਰ ਇਹਨੇ ਸੁੱਕ ਜਾਣਾ। ਫਿਰ ਉਸ ਤੋਂ ਬਾਅਦ ਫਿਰ ਆਪਾਂ ਛਿਲਕਾ ਲਿਆ ਕੇ ਪਾ ਦਾਂਗੇ, ਕਿਉਂਕਿ ਜੇ ਹੁਣੇ ਛਿਲਕਾ ਆਪਾਂ ਨੇ ਲਿਆ ਕੇ ਪਾ ਤਾ, ਛਿਲਕੇ ਨੇ ਗਿੱਲਾ ਹੋ ਜਾਣਾ, ਗਿੱਲੇ ਕਰਕੇ ਤੁਹਾਨੂੰ ਪਤਾ ਹੀ ਬਸ ਸੀ ਆਰ ਡੀ ਆ ਜਾਂਦੀ ਹੈ farm ਵਿੱਚ, ਉਹ ਫਿਰ ਆਪਾਂ ਨੇ ਰਿਸਕ ਲੈਣਾ ਨਹੀਂ ਹੈਗਾ। ਸਿਰਫ ਆਪਾਂ ਨੇ ਹੁਣ ਚੂਨਾ ਵਿਛਾ ਦੇਣਾ ਇੱਥੇ।
A few moments later.
ਚੂਨੇ ਦਾ ਛਿੜਕਾਅ ਬਈ ਆਪਾਂ ਨੇ ਕਰਤਾ ਸਾਰੇ farm ਵਿੱਚ। ਆ ਦੇਖੋ ਪੂਰਾ ਦਸ ਕਿਲੋ ਚੂਨਾ ਲੱਗ ਗਿਆ। ਜਿਹੜੀ ਆਪਾਂ ਨੇ ਥੈਲੀ ਲਿਆਂਦੀ ਸੀਗੀ ਦਸ ਕਿਲੋ ਦੀ, ਉਹ ਸਾਰੀ ਆਪਾਂ ਨੇ ਲਾਤੀ। ਦੋ ਡਰਿੰਕਰ ਲਾਤੇ, ਇੱਕ ਉਹ ਲਾਤਾ, ਇੱਕ ਇਹ ਲਾਤਾ, ਇਹਨਾਂ ਦੀ ਫੀਡਿੰਗ ਆਪਾਂ ਨੇ ਕਰਤੀ। ਕਾਗਜ਼ ਲਾਤਾ ਇੱਧਰ ਸਾਈਡਾਂ ਤੇ, ਤੇ ਇਸ ਸਾਈਡ ਵੀ ਲਾਤਾ।
ਹੁਣ ਆਪਣੀ ਤਿਆਰੀ ਹੋ ਗਈ ਪੂਰੀ। ਹਾਂ, ਫੀਡਰ ਰਹਿ ਗਏ। ਫੀਡਰ ਆਪਾਂ ਜਦੋਂ ਕੱਲ੍ਹ ਨੂੰ ਬੱਚੇ ਛੱਡਾਂਗੇ ਉਰੇ, ਫਿਰ ਜਦ ਇਹ ਫੀਡਰ ਲਾ ਦਾਂਗੇ ਨਾਲ ਲੱਗਦੀ ਉਹ। ਜੇ ਚੂਨਾ ਨਹੀਂ ਛਿੜਕਣਾ ਤਾਂ ਆਪਾਂ ਬੀ ਨੌ ਸੌ ਚਾਰ ਦੀ ਸਪਰੇਅ ਵੀ ਕਰ ਸਕਦੇ ਹਾਂ। ਸਪਰੇਅ ਵੀ ਆਪਣੇ ਕੋਲ ਪਈ ਆ, ਪਰ ਚੂਨਾ ਵੀ ਆਪਣੇ ਕੋਲ ਪਿਆ ਹੀ ਸੀਗਾ, ਫਿਰ ਮੈਂ ਚੂਨਾ ਹੀ ਛਿੜਕਤਾ। ਬਾਅਦ ਵਿੱਚ ਆਪਾਂ ਹੁਣ ਚਾਰ ਪੰਜ ਦਿਨ ਬਾਅਦ ਬੀ ਨੌ ਸੌ ਚਾਰ ਦੀ ਸਪਰੇਅ ਕਰ ਦਾਂਗੇ। ਉਸ ਸਾਈਡ ਵੀ ਕਰਨੀ ਆ ਦੂਜਿਆਂ ਮੁਰਗਿਆਂ ਪਰ, ਫਿਰ ਇਕੱਠੀ ਉਹ ਕਰ ਦਾਂਗੇ ਦੋਨੇ ਸਾਈਡ। ਇੱਧਰ ਵੀ ਬੀ ਨੌ ਸੌ ਚਾਰ ਦੀ ਸਪਰੇਅ ਕਰਾਂਗੇ। ਪੰਜ ਸੱਤ ਦਿਨ ਤੱਕ ਜਦੋਂ ਥੱਲੇ ਜਿਹੜਾ ਇਹ ਸੁੱਕ ਗਿਆ, ਮਿੱਟੀ ਸੁੱਕ ਗਈ, ਫੇਰ ਆਪਾਂ ਉਰੇ ਛਿਲਕਾ ਪਾਵਾਂਗੇ। ਮੁਰਗੀਆਂ ਛੱਡਣੀਆਂ ਸੀਗੀਆਂ ਉੱਧਰ, ਮੈਂ ਕਰੇਟ ਭੁੱਲਿਆ ਆ, ਇਹ ਹੁਣ ਸੁਬਾਹ ਹੀ ਛੱਡਾਂਗੇ। ਅੱਜ ਦੀ ਰਾਤ ਇੱਥੇ ਹੀ ਰੱਖ ਲੈਂਦੇ ਹਾਂ, ਕੱਲ੍ਹ ਨੂੰ ਫਿਰ ਇਹਨਾਂ ਨੂੰ ਉੱਥੇ ਹੀ ਛੱਡ ਦਾਂਗੇ। ਅੱਜ ਹੁਣ ਆਪਾਂ ਦੂਜੇ farm 'ਚ ਚੱਲਦੇ ਹਾਂ, ਉੱਥੇ ਬੱਚੇ ਵੀ ਨਿਕਲ ਰਹੇ ਆ ਤੇ ਤੁਹਾਨੂੰ ਜਿਹੜੀਆਂ ਮੁਰਗੀਆਂ ਰਹਿ ਗਈਆਂ ਉਹ ਵੀ ਮੈਂ ਤੁਹਾਨੂੰ ਦਿਖਾਉਣਾ।
The next day.
ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ ਅੱਜ ਆਪਾਂ ਛੱਡਦੇ ਆਂ ਬਾਈ ਜਿਹੜੇ ਛੋਟੇ ਬੱਚੇ ਆਪਣੇ ਕੋਲ ਢਾਈ ਸੌ। ਦਾਣਾ ਮੈਂ ਥੋੜਾ ਜਿਹਾ ਪਾਇਆ ਸੀਗਾ ਜਿਨ੍ਹਾਂ ਨੂੰ, ਹੁਣ ਦਾਣਾ ਉੱਥੇ ਜਾ ਕੇ ਹੀ ਪਾਵਾਂਗੇ। ਇੱਧਰ ਮੈਂ ਤੁਹਾਨੂੰ ਦਿਖਾਉਣਾ, ਗੱਡੀ ਆਪਣੀ ਆ ਗਈ। ਹੁਣ ਕਰੇਟਾਂ ਵਿੱਚ ਭਰ ਭਰ ਕੇ ਉੱਥੇ ਲਿਜਾਈ ਜਾਣੇ ਆ। ਟਰਕੀਆਂ ਦੇ ਬੱਚੇ ਤੇ ਬੈਂਟਮਾਂ ਦੇ ਉਰੇ ਛੱਡਣੇ ਆ, ਬਾਕੀ ਸਾਰੇ ਆਪਾਂ ਨੇ ਬੱਚੇ ਬਾਹਰ ਲੈ ਜਾਣੇ ਆ। ਉਧਰ ਕਰੇਟ ਖਾਲੀ ਹੋ ਰਿਹਾ, ਦੋ ਕਰੇਟ ਆਪਣੇ ਕੋਲ ਹੈਗੇ ਆ, ਉਹਨਾਂ ਵਿੱਚ ਵੀਹ ਵੀਹ ਤੀਹ ਤੀਹ ਬੱਚੇ ਆ ਹੀ ਜਾਣੇ ਆ। ਬਾਕੀ ਦੇਖਦੇ ਆ ਕਿੰਨੇ ਕੁ ਪੈਂਦੇ ਆ ਤੇ ਨਾਲ ਤੁਹਾਨੂੰ ਦਿਖਾਉਨੇ ਆ। ਕਰੇਟ ਹੋ ਗਏ ਰੈਡੀ, ਵਿਹਲੇ ਕਰਤੇ। ਤੇ ਤਾਇਆ ਵੀ ਅੱਜ ਆਪਣੇ ਨਾਲ ਲੱਗੂਗਾ। ਤਾਇਆ ਆਹ ਕਰੇਟ ਨਾ ਚੱਕੀ, ਇਹਨਾਂ 'ਚ ਬੱਚੇ ਛੱਡੇ ਹੋਏ ਆ। ਹਾਂ, ਇਹਨਾਂ 'ਚ ਬੱਚੇ ਛੱਡੇ। ਆ ਜਾਓ ਵੀ, ਅੱਜ ਵਾਰੀ ਆਈ ਹੈ ਬਾਈ ਬਹੁਤ ਦਿਨਾਂ ਬਾਅਦ। ਕੱਲ ਮੈਂ ਡਰਿੰਕਰ ਵੀ ਲਾ ਦਿੱਤਾ ਆਟੋਮੈਟਿਕ, ਇਹਨਾਂ ਨੇ ਕਿਆ ਕਰਿਆ, ਉਹ ਨਾਲੀ ਖੋਲਤੀ, ਸਾਰਾ ਪਾਣੀ ਪਾਣੀ ਹੋ ਗਿਆ। ਹੁਣ ਥੋੜੀ ਜਿਹੀ ਸਮੈਲ ਵੀ ਆਉਣ ਲੱਗ ਗਈ। ਆਪਾਂ ਨੇ ਤਾਂ ਜਿਹੜੇ ਲਾਲ ਹੈ ਲਾਲੇ ਫੜਨੇ ਪਹਿਲਾਂ, ਤੇ ਜਿਹੜੇ ਵੀ ਹੋਏ ਲਾਲ ਸਾਰੇ ਲਾਲ ਚੱਕਣੇ ਆ।
ਹਾਂ, ਕੱਢਣੇ।
ਹਾਂ, ਚਿੱਟੇ ਨਹੀਂ ਫੜਨੇ। ਇੱਕ ਆਹ ਜਿਹੜੇ ਟਰਕੀਆਂ ਦੇ ਬੱਚੇ ਆ, ਉਹ ਘੁੰਮਦੇ ਨਹੀਂ ਹੈਗੇ, ਇਹ ਨਹੀਂ ਫੜਨੇ ਹੈਗੇ, ਉਹ ਘੁੰਮਦੇ ਟਰਕੀਆਂ ਦੇ ਬੱਚੇ, ਲਾਲੇ ਫੜਨੇ ਬਸ।
ਹਾਂ, ਲਾਲੇ ਪਾਣੇ।
ਹੋਰ ਆਪਾਂ ਨੇ ਕੋਈ ਲਾਲ ਛੋਟਾ ਬੜਾ ਸਭ ਆਪਾਂ ਨੇ ਚੱਕ ਲੈ ਜਾਣੇ।
ਜੱਟ ਤੋਂ ਪਤਾ ਲਿਆ ਵੇ ਦੋਨਾਂ ਉਹਨਾਂ ਨੂੰ
ਹਾਂ ਹਾਂ ਹਾਂ, ਬਾਅਦ ਦਿਖਾਈ ਚ ਆਪਾਂ ਨੇ ਕਰੇਟ ਚ ਪਾਈ ਜਾਣੇ ਆ।
ਉਹਦੇ। ਅੱਛਾ, ਫੜ ਫੜ ਕੇ ਠੀਕ ਠੀਕ ਆ ਜਨਾ।
ਹੂੰ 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 ਹਾਂ, ਇਹ ਚ ਪਾਈ ਜਾਣੇ ਆ। ਲੈ ਫਿਰ ਆ ਜਾ ਹੁਣ, ਆ ਜਾ ਫਿਰ, ਆਈ ਨਹੀਂ ਹੁਣ।
ਉਹ ਲਾ ਉਹ ਰੱਖ ਦਾ ਬੋਲੇ ਮੈਂ
ਲਾ ਵੀ ਹੁਣ ਆਪਾਂ ਦੋਸਤੋ ਫੜਦੇ ਆ,
ਇਹ ਬਣੇ।
ਫੜ ਲਵਾਂਗੇ ਕਾਬੂ। ਹੈ ਬਸ ਠੀਕ ਆ, ਐਂ ਕਰਦੇ ਆ ਕਰੇਟ ਆਪਾਂ ਅੰਦਰੇ ਲੈ ਚੱਲਦੇ ਹੈਂ।
ਹਾਂ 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 ਹਾਂ, ਅੰਦਰ ਰੱਖ, ਫੜ ਫੜ ਕੇ ਵਿੱਚ ਪਾਈ ਜਾਣੇ।
ਹਾਂ, ਜਦ ਭਰ ਗਿਆ ਫਿਰ ਆਪਾਂ ਦੋ ਕਰੇਟ ਭਰ ਲਏ ਜੀ ਆਪਾਂ ਨੇ।
ਹਾਂ ਹਾਂ।
ਹਾਂ, ਲਾਇਆ ਤਾਂ ਇਹ ਦਰਵਾਜ਼ਾ, ਇਹਨਾਂ ਨੂੰ ਛੱਡ ਕੇ ਦੁਬਾਰਾ ਫੇਰ ਆਉਨੇ ਆ। ਦੋ ਗੇੜੇ ਲੱਗ ਜਾਣੇ ਮੈਨੂੰ ਲੱਗਦੀ ਆਪਣੇ। ਨਾਲੇ ਹੁਣ ਇਹਨਾਂ ਦੀ ਗਿਣਤੀ ਮਾਰਾਂਗੇ ਕਿੰਨੇ ਕਾ ਇਹ। ਪਹੁੰਚ ਗਏ ਜੀ ਦੂਜੇ farm ਤੇ।
ਤੇ ਹੁਣ ਛੱਡਦੇ ਆ ਬੱਚਿਆਂ ਨੂੰ ਅੰਦਰ ਨੂੰ, ਅੰਦਰ ਨੂੰ ਖੁੱਲਣ ਦਾ ਇਹਨੇ। ਹੂੰ ਆ ਵੱਡੇ ਜਾਨਵਰਾਂ ਨੂੰ ਆਪਾਂ ਨੇ ਉੱਧਰ ਛੱਡ ਦੇਣਾ, ਇਹ ਦੂਜੇ farm 'ਚ, ਪਿੰਡ ਵਾਲੇ 'ਚ।
ਹਾਂ।
ਇਹ ਹੁਣ ਭਰ ਲੈ ਜਾਣੇ ਨਾਲ ਲੱਗਦੀ, ਇੱਥੇ ਹੁਣ ਬੱਚੇ ਛੱਡ ਦੇਣੇ। ਆਇਆ ਤਾਂ ਚੱਕੀਏ ਹੁਣ ਆਪਾਂ।
ਖੁੱਲੀ ਨਾਲੇ ਹਵਾ ਨਾਲ।
ਹਾਂ ਹਾਂ ਖੁੱਲਾ ਹਵਾਦਾਰ ਆ। ਚੱਲ ਦੋਹੇ ਕਰੇਟ ਪਹਿਲਾਂ ਆਪਾਂ ਅੰਦਰ ਰੱਖ ਲੈਂਦੇ ਆ,
ਹਾਂ, ਫਿਰ ਗੱਡੀ।
ਫੇਰ ਗਿਣ ਕੇ ਛੱਡਣੇ ਆਪਾਂ ਨੇ, ਫਿਰ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਇਹਨਾਂ ਵਿੱਚੋਂ ਕਿੰਨੇ ਮਰ ਗਏ, ਕਿੰਨੇ ਹੈਗੇ ਆ।
ਹਾਂ, ਪਤਾ ਲੱਗ ਜਾਂਦਾ।
ਲੈ ਬਾਈ ਇੱਥੇ ਰੱਖ ਦੇ,
ਇੱਥੇ ਰੱਖ।
ਆ ਜਾ ਚੱਲ ਵੀ।
ਮੈਂ ਇੱਥੇ ਤੇ ਮੋਟਰ ਤੇ ਖੁੱਡਾ ਬਣਾ ਕੇ ਠੀਕ ਹੈ ਭਾਈ, ਠੀਕ ਹੈ ਬੱਚੇ।
ਹੂੰ ਲੈ ਹੁਣ ਦਰਵਾਜ਼ਾ ਲਾ ਦੇ। ਹਾਂ ਹਾਂ ਲੈ ਹੁਣ ਮੈਂ ਗਿਣ ਗਿਣ ਕੇ ਛੱਡੀ ਜਾਣੇ ਆ।
A few moments later.
ਦੋ ਕਰੇਟ ਬਾਈ ਆਪਾਂ ਨੇ ਹੋਰ ਭਰ ਲਏ, ਇੱਕ ਗੇੜਾ ਹੋਰ ਲੱਗੂਗਾ, ਇੱਕ ਕਰੇਟ ਹੋਰ ਭਰ ਜਾਊਗਾ। ਇੱਕ ਸੌ ਅਠਾਰਾਂ ਤਾਂ ਹੋ ਗਏ ਸੀਗੇ ਉੱਥੇ। ਬਸ ਜਿੰਦਾ ਤੇ ਲੈਣ ਦੇ, ਜਿੰਦਾ ਲਾਉਣੀ ਨਹੀਂ ਆਪਾਂ ਨੇ। ਬਸ ਹੁਣ ਚਾਹ ਚੂ ਪੀ ਕੇ ਜਾਂਦੇ ਆ ਉੱਥੇ। ਦੂਏ ਗੇੜੇ ਨੂੰ ਬਾਈ ਮੀਂਹ ਆ ਗਿਆ। ਆਪਾਂ ਕਈ ਦਿਨ ਤੇ ਕਹਿੰਦੇ ਸੀਗੇ ਵੀ ਮੌਸਮ ਸੈੱਟ ਹੋਊਗਾ ਤਾਂ ਆਪਾਂ ਜਾਨਵਰਾਂ ਨੂੰ ਬਾਹਰ ਛੱਡਾਂਗੇ। ਆਹ ਦੇਖ ਲਓ, ਅੱਜ ਮੀਂਹ ਪੈਂਦੇ ਚ ਛੱਡਣੇ ਪੈ ਗਏ। ਸੁਬਾਹ ਬਹੁਤ ਵਧੀਆ ਮੌਸਮ ਸੀਗਾ ਤੇ ਕੱਲ੍ਹ ਵੀ ਮੌਸਮ ਵਧੀਆ ਸੀਗਾ। ਚਲੋ ਮੈਂ ਕਿਹਾ ਚੱਲ ਅੱਜ ਛੱਡਦੇ ਹਾਂ। ਆਹ ਦੇਖ ਲਓ, ਦੂਜੇ ਗੇੜੇ ਨੂੰ ਮੀਂਹ ਆ ਗਿਆ। ਸੋ ਹੁਣ ਤੀਜਾ ਗੇੜਾ ਆਪਾਂ ਲਾਉਣ ਲੱਗੇ ਹਾਂ।
ਉੱਥੇ ਬੱਚੇ ਹੋ ਗਏ ਦੋ ਸੌ ਦਸ ਬੱਚਾ ਹੋ ਗਿਆ। ਹਾਂ, ਢਾਈ ਕੁ ਸੌ ਬੱਚਾ ਮੈਨੂੰ ਲੱਗਦਾ ਇਹ ਸਾਰਾ ਢਾਈ ਕੁ ਸੌ ਬੱਚੇ ਹੋਊਗਾ। ਹਾਂ ਬਾ ਇੱਕ ਗੇੜਾ ਹੋਰ ਲੱਗਣਾ ਹੁਣ, ਫਿਰ ਆਪਾਂ ਕਰਦੇ ਹਾਂ ਇੱਥੇ ਦੀ ਸਫਾਈ। ਰੇਤਾ ਸੀਗਾ ਬਾਹਰ ਪਿਆ ਉੱਧਰ, ਉਹ ਰੇਤਾ ਸਫਾਈ ਕਰਕੇ ਇੱਥੇ ਸਿੱਟਣਾ ਸੀਗਾ, ਉਹ ਹੁਣ ਰੇਤਾ ਵੀ ਗਿੱਲਾ ਹੋ ਗਿਆ। ਚਲੋ ਇੱਦਾਂ ਹੀ ਹੁਣ ਆਪਾਂ ਜਿਹੜਾ ਹੋਊਗਾ ਉਰੇ ਬਿੱਠਾਂ ਬੁੱਠਾਂ ਦੀਆਂ ਚੱਕ ਕੇ ਝਾੜੂ ਲਾ ਦਾਂਗੇ। ਰੇਤਾ ਆਪਾਂ ਕੱਲ੍ਹ ਪਰਸੋਂ ਨੂੰ ਸਿੱਟ ਦਾਂਗੇ ਜਦੋਂ ਸੁੱਕ ਜੂਗਾ, ਤੇ ਉੱਥੇ ਵਾਲੇ ਜਾਨਵਰ ਆਪਾਂ ਇੱਥੇ ਛੱਡ ਦਾਂਗੇ। ਆ ਜਿਹੜੀ ਨਵੀਂ breed ਆਪਾਂ ਨੇ ਤਿਆਰ ਕਰੀ ਆ, ਉਹ ਇਹਦੇ ਵਿੱਚ ਛੱਡੀ ਹੋਈ ਆ, ਕਿਉਂਕਿ ਆਪਾਂ ਨੂੰ ਕਰੇਟ ਚਾਹੀਦੇ ਸੀਗੇ। ਇਹ ਪਹਿਲਾਂ ਆਪਾਂ ਨੇ ਕਰੇਟਾਂ ਵਿੱਚ ਇਹ ਰੱਖੇ ਹੋਏ ਸੀਗੇ। ਥੋੜ੍ਹੀ ਥੋੜ੍ਹੀ ਭੂਰ ਜਿਹੀ ਪੈ ਰਹੀ ਆ, ਇਹ ਵੀ ਹਟ ਜਾਵੇ ਫਿਰ ਲਾਉਣੇ ਗੇੜਾ। ਤੀਜਾ ਗੇੜਾ ਵੀ ਆ ਗਿਆ ਬੱਚਿਆਂ ਦਾ। ਆਪਾਂ ਨੇ ਹੁਣ ਲੈ ਕੇ ਆਉਂਦੇ ਆ ਇਹ, ਮਤਲਬ ਹੁਣ ਇੱਥੇ ਦੋ ਸੌ ਚਾਲੀ ਬੱਚਾ ਹੋ ਗਿਆ। ਥੋੜ੍ਹੇ ਜਿਹੇ ਛੋਟੇ ਸੀਗੇ, ਉਹ ਆਪਾਂ ਨੇ ਫਿਰ ਪਿੰਡ ਵਾਲੇ farm 'ਚ ਛੱਡਤੇ। ਜਿਹੜੇ ਆਪਾਂ ਨੇ ਪਿੰਜਰੇ ਵਾਲੇ ਬੱਚੇ ਛੱਡਣੇ ਆ ਇੱਕ ਸੌ ਅੱਸੀ, ਉਹਨਾਂ ਵਿੱਚ ਉਹ ਪਲ ਜੂਗੇ। ਥੋੜ੍ਹੇ ਜਿਹੇ ਛੋ- ਛੋਟੇ ਸੀਗੇ ਤੇ ਮੈਂ ਲੈ ਕੇ ਨਹੀਂ ਆਇਆ ਉਹਨਾਂ ਨੂੰ। ਇਸ ਟਾਈਮ ਹੁਣ ਇਹ ਦੋ ਸੌ ਚਾਲੀ ਆ। ਆਹ ਜਿੱਦਾਂ ਹੁਣ ਆਹ ਇੱਕ ਆਹ ਛੋਟਾ ਆ, ਬਿਲਕੁਲ ਛੋਟਾ, ਇਹ ਮੈਨੂੰ ਲਿਜਾਣਾ ਪੈਣਾ ਹੁਣ ਵਾਪਸ। ਇਹ ਇਹਨਾਂ 'ਚ ਨਹੀਂ ਪਾਲਣਾ ਹੈਗਾ, ਇਹਨੇ ਮਰ ਜਾਣਾ। ਇਹਨੂੰ ਹੁਣ ਮੈਂ ਉੱਥੇ ਹੀ ਛੱਡੂੰਗਾ। ਫੀਡਰ ਰਹਿ ਗਏ, ਫੀਡਰ ਮੈਂ ਸ਼ਾਮ ਨੂੰ ਲਾਉਣਾ। ਹੁਣ ਉੱਧਰ ਸ- ਸਫਾਈ ਕਰ ਦੇਵਾਂ, ਉਹ ਫਿਰ ਸ਼ਾਮ ਨੂੰ ਜਦੋਂ ਦਾਣਾ ਪਾਉਂਗੇ ਉਦੋਂ ਫਿਰ ਫੀਡਰ ਆਪਾਂ ਲਾ ਦਿੰਦੇ ਹਾਂ। ਹੁਣ ਲੱਗੇ ਆ ਬਾਈ ਆਪਾਂ ਸਫਾਈ ਦਾ ਕੰਮ ਸ਼ੁਰੂ ਕਰਨ। ਭਾਂਡੇ ਸੀਗੇ ਆਪਾਂ ਨੇ ਸਾਰੇ ਬਾਹਰ ਕੱਢਤੇ, ਅੰਦਰ ਰਹਿ ਗਏ ਹੁਣ ਇਕੱਲੇ ਬੱਚੇ। ਜਿਹੜੇ ਆਪਾਂ ਨੇ ਛੱਡੇ ਨਹੀਂ ਹੈਗੇ ਛੋਟੇ, ਉਹ ਆਪਾਂ ਨੇ ਇੱਧਰ ਹੀ ਰੱਖ ਲਏ। ਆਹ ਬੱਚੇ ਆਪਣੇ ਪਾਸ ਦਸ ਪੰਦਰਾਂ ਕੁ ਬੱਚੇ ਆ। ਉੱਧਰ ਆਪਾਂ ਨੇ ਦੋ ਸੌ ਚਾਲੀ ਉਹ ਬੱਚੇ ਛੱਡੇ ਆ, ਬਾਕੀ ਆਹ ਛੋਟੇ ਆ ਹਲੇ। ਫਿਰ ਉੱਧਰ ਇਹਨਾਂ ਦੀ ਸੈਟਿੰਗ ਨਹੀਂ ਤੀ ਆਉਣੀ, ਇਸ ਕਰਕੇ ਫਿਰ ਮੈਂ ਇੱਥੇ ਇਹ ਛੱਡ ਤੇ। ਆਹ ਤਿੰਨ ਚਾਰ ਬੈਂਟਮ ਆ, ਇਹਨਾਂ ਦੀ ਸੈਟਿੰਗ ਫਿਰ ਮੈਂ ਉੱਧਰ ਕਰਾਂਗਾ ਪਿੰਜਰੇ ਵਿੱਚ। ਆਹ ਟਰਕੀਆਂ ਦੇ ਬੱਚੇ ਹੋ ਗਏ। ਹੁਣ ਮੈਂ ਜਿੰਨਾ ਵੀ ਇਹ ਸਾਰਾ ਮਲਬਾ ਕੱਢਦਾ ਬਾਹਰ। ਸਫਾਈ ਬਾਈ ਆਪਾਂ ਨੇ ਕਰਤੀ ਚੰਗੀ ਤਰ੍ਹਾਂ, ਝਾੜੂ ਝੂੜੂ ਲਾਤਾ। ਕੱਲ੍ਹ ਆਹੀ ਕੰਮ ਥੋੜ੍ਹਾ ਜਿਹਾ ਖਰਾਬ ਹੋ ਗਿਆ ਜਿਹੜਾ ਇੱਥੇ ਪਾਣੀ ਹੋ ਗਿਆ, ਨਹੀਂ ਬਾਕੀ ਤਾਂ ਸਾਰਾ ਸੁੱਕਾ ਹੀ ਸੀਗਾ, ਇਹ ਗਿੱਲਾ ਹੋ ਗਿਆ ਥੋੜ੍ਹੀ ਜਿਹੀ ਜਗ੍ਹਾ। ਇਹ ਵੀ ਚੱਲ ਕੋਈ ਨਹੀਂ, ਇੱਥੇ ਤੇ ਬਿੱਠਾਂ ਬੁੱਠਾਂ ਮੈਂ ਸਾਰੀਆਂ ਚੱਕਤੀਆਂ, ਮਿੱਟੀ ਚੱਕਤੀ ਜਿਹੜੀ ਉੱਪਰ ਬਿੱਠਾਂ ਸੀਗੀਆਂ। ਹੁਣ ਬੱਚੇ ਮੇਰੀ ਸਲਾਹ ਵੀ ਕੱਲ੍ਹ ਨੂੰ ਛੱਡੀਏ, ਅੱਜ ਮੌਸਮ ਠੰਡਾ, ਮੀਂਹ ਪੈ ਪਈ ਜਾ ਰਿਹਾ। ਹੁਣ ਮੇਰੀ ਸਲਾਹ ਵੀ ਕੱਲ੍ਹ ਨੂੰ ਆਪਾਂ ਛੱਡੀਏ ਬੱਚਿਆਂ ਨੂੰ ਉਰੇ, ਅੱਜ ਦਾ ਦਿਨ ਆਪਾਂ ਰਹਿਣ ਦਿੰਦੇ ਹਾਂ।
ਇਹਨਾਂ ਨੂੰ ਹੁਣ ਆਪਾਂ ਦਾਣਾ ਪਾ ਦਿੰਦੇ ਹਾਂ ਤੇ ਪਾਣੀ ਮੈਂ ਇੱਧਰ ਬੰਦ ਕਰਤਾ ਹਲੇ, ਮੈਂ ਕਿਹਾ ਇਹਨਾਂ ਨੇ ਫੇਰ ਕੰਮ ਖਰਾਬ ਕਰ ਦੇਣਾ। ਹਲੇ ਇਹਨਾਂ ਨੂੰ ਮੈਨੂਅਲ ਡਰਿੰਕ ਰੱਖ ਦਿੰਦੇ ਆਪਾਂ, ਜਦੋਂ ਉਰੇ ਸੁੱਕ ਗਿਆ ਫੇਰ ਆਪਾਂ ਦੇਖਾਂਗੇ। ਤੇ ਹੁਣ ਦੋਸਤੋ ਕਰਦੇ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਬਾਈ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।